ਇਹ ਮੱਝੂ ਦੇ ਪਿੰਡ ਦੇ ਵਿੱਚਕਾਰ ਜਿਹੜਾ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ ਬਿਜਲੀ ਕ੍ਰੇਟ ਨੂੰ ਲੈ ਕੇ ਪਿਛਲੇ ਸਾਲ ਵੀ ਇਹ ਮਸਲਾ ਖੜਾ ਹੋਇਆ ਸੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਹੌਂਕੀ ਸਿੱਟੇ ਅ ਇਹਦੇ ਚ ਢਲੋਸਾ ਬੇ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੁੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਹੋਵੇ ਤੇ ਪੁਲਿਸ ਦਾ ਜਿਹੜੀ ਪਹਿਲੀ ਡਿਊਟੀ ਹੁੰਦੀ ਵੀ ਉਹਦੇ ਵਿੱਚ ਦਖਲ ਦੇ ਕੇ ਦੋਹਾਂ ਧਿਰਾਂ ਨੂੰ ਸਮਝਾ ਬੁਝਾ ਕੇ ਮਸਲੇ ਤੇ ਹੱਲ ਬਲ ਲੈ ਕੇ ਆਇਆ ਜਾਂਦਾ ਇਹਦੇ ਹਾਲਾਤ ਦੇਖਣ ਨੂੰ ਇਹ ਮਿਲੇ ਕਿ ਪਿੰਡ ਸੈਦੋਕੇ ਜਿਹੜਾ ਤੇ ਪਿੰਡ ਤਲਵੰਡੀ ਮੰਝੂ ਹੈ ਜਿਹੜਾ ਸੈਦੋਕੇ ਮੋਗੇ 'ਚ ਪੈਂਦਾ ਤੇ ਤਲਵੰਡੀ ਮੰਝੂ ਕੇ ਜਿਹੜਾ ਪੈਂਦਾ ਉਹ ਬਰਲਾਲੇ 'ਚ ਪੈਂਦਾ ਇਹ ਉਹ ਬਿਜਲੀ ਗ੍ਰਿਡ ਹੈ ਸੈਦੋਕੇ ਵਾਲਾ ਪਰ ਪਿੰਡ ਜਿਹੜਾ ਹੈਗਾ ਉਹ ਬਿਜਲੀ ਜਿਹੜਾ ਗ੍ਰਿਡਾ ਇੱਥੋਂ ਲੈਣਾ ਚਾਹੁੰਦਾ ਲਾਈਟ ਤੋ ਇਹਨਾਂ ਨੇ ਆਪਦਾ ਪ੍ਰੋਸੀਡਿੰਗ ਚਾਲੂ ਕਰ ਦਿੱਤੇਗੀ ਜਿੰਦ ਕੋਈ ਇਸ਼ੂ ਕੁਝ ਬਣੇ ਜਿਸ ਕਰਕੇ ਇਹ ਮਾਮਲਾ ਮਾਨਯੋਗ ਅਦਾਲਤ ਵਿੱਚ ਚਲਾ ਗਿਆ ਤੇ ਜਿਹੜੀ ਇਹਨਾਂ ਦਾ ਪ੍ਰੋਸੈਸ ਸੀਗਾ ਲਾਈਨ ਵਗੈਰਾ ਪਾਉਣ ਦਾ ਉਹ ਉੱਤੇ ਉਹਨੂੰ ਸਟੇ ਹੋ ਗਿਆ ਬੰਦ ਹੋ ਗਿਆ ਤੇ ਅੱਜ ਕੋਈ ਇੱਥੋਂ ਬੰਪਰ ਜਿਹੜਾ ਵਗੈਰਾ ਹੈ ਲਾਈਟ ਦਾ ਕੱਟ ਹੋ ਗਿਆ ਜਿਸ ਕਰਕੇ ਇਹ ਕਹਿੰਦੇ ਨੇ ਬੰਪਰ ਅਸੀਂ ਲੱਗਣ ਨਹੀਂ ਦੇਣਾਗਾ ਤੇ ਉਹ ਕਹਿੰਦੇ ਨੇ ਸਾਡਾ ਚਾਲੂ ਕਰਾਇਆ ਜਾਵੇ ਅਸੀਂ ਸਬੰਧਤ ਵਿਭਾਗ ਜਿਹੜਾ ਬਿਜਲੀ ਵਿਭਾਗ ਹੈਗਾ ਉਹਨਾਂ ਨੂੰ ਜੋ ਰਿਕਵੈਸਟ ਕਰ ਰਹੇ ਆਂ ਰੋਸਬੰਦਤ ਹੋਰ ਵੀ ਜਿਹੜੇ ਕਰ ਰਹੇ ਆਂ ਪੰਚਾਇਤੀ ਤੇ ਮੋਢਵਾਪੁਰਸ਼ੇ ਉਹਨਾਂ ਨੂੰ ਵੀ ਦਲੀਲ ਤਰੀਕ ਦੇ ਰਿਹਾ ਕਿ ਇਹਦਾ ਰਲ ਬੈਠ ਕੇ ਹੱਲ ਹੋ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਤਣਾ ਨਾ ਪੈਦਾ ਹੋਵੇ ਬਹੁਤ ਠੀਕ ਹੈ ਇੱਕ ਬਿਜਲੀ ਕੰਪਨੀ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ ਕਿ ਜੀ ਬਿਜਲੀ ਸਪਲਾਈ ਨੂੰ ਲੈ ਕੇ ਇਹਦੇ ਵਿੱਚ ਤੁਹਾਡਾ ਕੀ ਕਹਿਣਾ ਹੈ ਕੀ ਕਾਰਨ ਹੈ ਇਹ ਇਹਦਾ ਸੇਮ ਤੁਹਾਨੂੰ ਦੱਸਿਆ ਪਹਿਲਾਂ ਅਸੀਂ ਜਿਹਨੇ ਆਸੰਦਰਾ ਆਈਸੀਪੀ ਸੈਦੂ ਕੇ ਪਿੰਡ ਹੈ ਜਿਹੜਾ ਉਹ ਮੋਗੇ ਦੀ ਜਰਡਿਕਸ਼ਨ ਚ ਤਲਵੰਡੀ ਹੈ ਜਿਹੜਾ ਉਹ ਬਰਨਾਲੇ ਦੀ ਜਰਡਿਕਸ਼ਨ ਚ ਹੈ ਇਹ ਦੋਨਾਂ ਪਿੰਡਾਂ ਦਾ ਲਾਈਟ ਨੂੰ ਲੈ ਕੇ ਪਹਿਲਾਂ ਕੋਈ ਡਿਸਪਿਊਟ ਸੀਗਾ ਵੀ ਲਾਈਟ ਜਿਹੜੀ ਸੈਦੋਕੇ ਨੂੰ ਇੱਥੋਂ ਪ੍ਰੋਵਾਈਡ ਹੋਣੀ ਸੀਗੀ ਉਹਦਾ ਕੋਈ ਹਾਈ ਕੋਰਟ ਚ ਕੇਸ ਹੋ ਗਿਆ ਤੇ ਉਹ ਸਟੇ ਹੋ ਗਿਆ ਮੈਡਮ ਤੇ ਹੁਣ ਜਿਹੜਾ ਇੱਕ ਜੰਪਰ ਰੁੱੜਿਆ ਕਿਸੇ ਖੰਬੇ ਦਾ ਉਹ ਜਿਹੜਾ ਸੈਦੋਕੇ ਦੀ ਜ਼ਮੀਨ 'ਚ ਹੈ ਉਹ ਸੈਦੋਕੇ ਵਾਲੇ ਲਾਉਣ ਨਹੀਂ ਦੇ ਰਹੇ ਤੇ ਉਹ ਕਹਿ ਰਹੇ ਵੀ ਸਾਡੀ ਲਾਈਟ ਜਿਹੜੀ ਚੱਲੂ ਤੇ ਜਿਹੜਾ ਬਿਜਲੀ ਗ੍ਰੈਡਾ ਇਹ ਮਤਲਬ ਇਹ ਬਰਨਾਲੇ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਉੱਥੇ ਪੈ ਰਿਹਾ ਹੈਗਾ ਇਹ ਤਲਵੰਡੀ 'ਚ ਹੈਗਾ ਸਥਿਤੀ ਕਿੰਨੀ ਆ ਹੁਣ ਸਥਿਤੀ ਹੁਣ ਠੀਕ ਹੈ ਮਤਲਬ ਲਾਂਡਰਡਰ ਸਥਿਤੀ ਹੈ ਉਹ ਪ ਤਲਵੰਡੀ ਮਹਿਕਮੇ ਨਾਲ ਮਿਲ ਕੇ ਐਕਸ਼ਨ ਸਾਬਨਾ ਬਿਲਕੁਲ ਹੱਲ ਕਰ ਦਿੱਤਾ ਜਾਵੇ। ਜੀ ਅੱਜ ਇੱਕ ਦੋ ਪਿੰਡਾਂ ਦਾ ਥੋੜਾ ਬਿਜਲੀ ਨੂੰ ਲੈ ਕੇ ਕੋਈ ਲਾਈਨ ਕੱਟਣ ਨੂੰ ਲੈ ਕੇ ਰੌਲਾ ਚੱਲ ਰਿਹਾ ਕੋਈ ਜੈਂਪਰ ਦਾ ਕੋਈ ਓੜਿਆ ਹੋਇਆ ਕੋਈ ਇਸ ਤਰ੍ਹਾਂ ਦਾ ਇਹ ਕੀ ਕਾਰਨ ਕੀ ਹੈ ਕਿ ਕਾਫੀ ਟਾਈਮ ਤੋਂ ਥੋੜਾ ਚੱਲ ਰਿਹਾ ਹੈ ਝਗੜਾ ਦੇਖੋ ਜੀ ਇਹ ਜਿਹੜਾ ਗ੍ਰੇਡਾ ਤਲਵੰਡੀ ਦੀ ਹੱਦ ਚ ਆਇ ਤਲਵੰਡੀ ਦੀ ਪੈੜੀ ਦਾ ਸਾਡੇ ਪਿੰਡ ਦੇ ਜਮਾਂ ਨਾਲ ਆ ਇਹ ਜੀ ਕਾਫੀ ਟਾਈਮ ਦਾ ਇਹ ਚੱਲਦਾ ਹੈ ਅਸੀਂ ਕਿਹਾ ਸੀ ਵੀ ਸਾਨੂੰ ਉਧਰੋਂ ਪੱਤੋ ਤੋਂ ਆਉਂਦੀ ਹੈ ਬਿਜਲੀ ਉਹ 15 ਕਿਲੋਮੀਟਰ ਪਿੰਡਾਂ ਸਾਨੂੰ ਉਧਰੋਂ ਫਾਲਟ ਪੈ ਜਾਂਦਾ ਰਾਤ ਤੇ ਅਸੀਂ ਕਿਹਾ ਸੀ ਵੀ ਸਾਨੂੰ ਇੱਥੋਂ ਲਾਈਟ ਦੇ ਦਿਓ ਇਹਨਾਂ ਨੇ ਬਿਜਲੀ ਵਾਲੇ ਉਹ ਲਾਈਟ ਦੇ ਕੇ ਖੁਸ਼ ਆ ਪਰ ਪਿੰਡ ਵਾਲੇ ਇਸ ਗੱਲ ਨੂੰ ਰੋਕਦੇ ਆ ਵੀ ਅਸੀਂ ਇੱਥੋਂ ਲੈਂ ਨਹੀਂ ਪਾਉਂਦੇ ਪਾਉਣ ਦੇ ਨਹੀਂ ਫਿਰ ਇੱਕ ਇਹ ਸੀਗਾ ਜੀ ਪਿਛਲੀ ਵਾਰ ਵੀ ਇਹੇ ਗੱਲ ਹੋਈ ਸੀ ਆਹ ਲਾਈਨ ਆਪਾਂ ਪਾਤੀ ਉਦੋਂ ਚੱਲ ਗੱਲ ਚੱਲ ਪਈ ਡੀਸੀ ਸਾਹਿਬ ਦੇ ਬਹਿ ਕੇ ਐਸਐਸਪੀ ਸਾਹਿਬ ਦੇ ਬਹਿ ਕੇ ਇਹ ਸਮਝੌਤਾ ਹੋ ਗਿਆ ਸੀਗਾ ਵੀ ਤੁਸੀਂ ਵੀ ਹਫ਼ਤੇ ਨੂੰ ਲਾਈਨ ਆਪਦੀ ਪਾ ਲਿਓ ਜਿਹੜੇ ਬੰਦੇ ਉੱਥੇ ਸਮਝੌਤਾ ਕਰਕੇ ਆਏ ਸੀ ਉਹ ਪਿੰਡ ਆ ਕੇ ਫੇਰ ਮੁੱਕਰ ਗਏ ਕਹਿੰਦੇ ਵੀ ਸਾਨੂੰ ਤਾਂ ਇਹ ਸਮਝੌਤਾ ਮਨਜ਼ੂਰੀ ਨਹੀਂ ਅਸੀਂ ਫੇਰ ਡੀਸੀ ਸਾਹਿਬ ਦੇ ਗਏ ਵੀ ਆ ਸੋਡੇ ਕੋਲੇ ਬਹਿ ਕੇ ਇਹ ਸਮਝੌਤਾ ਕਰਕੇ ਗਏ ਸੀਗੇ ਤੇ ਹੁਣ ਪਿੰਡ ਜਾ ਕੇ ਤਾਂ ਫੇਰ ਮੁੱਕਰ ਕੇ ਸਾਨੂੰ ਪਾਉਂ ਇਹ ਤਲਵੰਡੀ ਮੱਝੂਕੇ ਪਿੰਡ ਦੇ ਜਿਹੜੇ ਸੀਗੇ ਹਾਂਜੀ ਹਾਂਜੀ ਤਲਵੰਡੀ ਮੱਝੂਕੇ ਦੀ ਫੇਰ ਜਦੋਂ ਮੁੱਕਰ ਕੇ ਫੇਰ ਅਸੀਂ ਗਏ ਜੋ ਡੀਸੀ ਸਾਹਿਬ ਕੋਲੇ ਵੀ ਡੀਸੀ ਸਾਹਿਬ ਉਹ ਤਾਂ ਜਾ ਕੇ ਮੁੱਕਰ ਗਏ ਤੁਸੀਂ ਸਾਹਿਬ ਕਹਿੰਦੇ ਜੀ ਅਸੀਂ ਕੀ ਕਰ ਸਕਦੇ ਜੀ ਮੁੱਕਰ ਕੇ ਪਰ ਉਹ ਉਸ ਗੱਲ ਨੂੰ ਸਾਲ ਹੋ ਗਿਆ ਹੁਣ ਜਿਹੜਾ ਜੀ ਉਹ ਵੱਡਾ ਟਾਵਰ ਲੱਗਿਆ ਇਹ ਸਾਡੇ ਪਿੰਡ ਦੀ ਪਹਿਲੀ ਚੀਜ਼ ਹੁਣ ਇੱਥੋਂ ਜੈਂਪਰ ਉੱਡ ਗਿਆ ਜੈਂਪਰ ਉੱਡਿਆ ਹੁਣ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਚਲਾ ਲਓ ਠੀਕ ਆ ਜੀ ਜਿਹੜੀ ਸਾਡੀਆ ਲਾਈਨ ਪਾਈ ਦੀ ਆ ਇਹ ਜੋੜ ਦਿਓ ਸਾਡੇ ਪਿੰਡ ਨੂੰ ਸ਼ਹਿਰੀ ਕੱਲੀ ਤੇ ਤੁਸੀਂ ਕੋਈ ਨਹੀਂ ਜੈਂਪਰ ਲਾ ਲਓ ਅਸੀਂ ਲਾ ਦਿੰਨੇ ਹੁਣ ਲਾ ਦਿੰਨੇ ਆ ਪਰ ਉਹ ਇਸ ਗੱਲ ਨੂੰ ਹੁਣ ਵੀ ਨਹੀਂ ਮੰਨਦੀ ਉਹ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਪਿੰਡ ਨੂੰ ਬਿਜਲੀ ਦੇਣ ਨੂੰ ਹੀ ਨਹੀਂ ਹਾਲਾਂਕਿ ਸਾਨੂੰ ਇੱਥੋਂ ਅੱਧਾ ਕਿਲੋਮੀਟਰ ਪੈਂਦਾ ਗ੍ਰੇਡ ਪਿੰਡ ਤੋਂ ਸਰਪੰਚ ਸਾਹਿਬ ਜੀ ਜਿਹੜਾ ਤੁਸੀਂ ਕਹਿ ਕੇ ਸਮਝੌਤਾ ਹੋਇਆ ਸੀ ਉਹ ਲਿਖਤੀ ਸਮਝੌਤਾ ਰੱਖਿਆ ਹਾਂ ਜੀ ਹਾਂ ਸਾਡੇ ਕੋਲੇ ਉਸ ਤੇ ਹਾਂ ਜੀ ਉਹਤੇ ਨਾ ਇਹਨਾਂ ਦੇ ਬਕਾਇਦਾ ਇਹਨਾਂ ਦੇ ਬੰਦਿਆਂ ਦੇ ਸਾਈਨ ਆ ਘਟੋ ਘਟ 8 10 ਬੰਦਿਆਂ ਦੇ ਇਧਰੋਂ ਸੈਦੋ ਵਾਲੀ ਪੰਚਾਇਤ ਗਈ ਸੀਗੀ ਇਧਰੋਂ ਵੀ ਸਾਰੇ ਬੰਦਿਆਂ ਦੇ ਸਾਈਨ ਹੋਇਆ ਈਸੀ ਸਾਹਿਬ ਬਰਨਾਲਾ ਦੇ ਈਸੀ ਸਾਹਿਬ ਬਰਨਾਲਾ ਸੀਗਾ ਤੇ ਆਪਣੀ ਨਿਹਾਲ ਸਿੰਘ ਵਾਲਾ ਜਿਹੜੀ ਮੈਡਮ ਆ ਐਸਡੀ ਮੈਡਮ ਉਹ ਉੱਥੇ ਹਾਜ਼ਰ ਸੀਗੇ ਔਰ ਜਾਨੀ ਕਿ ਮਹਿਕਮਿਆਂ ਦੇ ਬਹੁਤ ਮਿਲਾਨੇ ਸੀਗੇ ਬੋਰਡ ਦੇ ਸਾਰੇ ਉੱਥੇ ਬੈਠੇ ਸੀ ਅੱਜ ਕੋਈ ਬਿਜਲੀ ਬੋਰਡ ਦਾ ਮਹਿਕਮਾ ਦਾ ਕੋਈ ਵੱਡਾ ਅਧਿਕਾਰੀ ਇੱਥੇ ਪਹੁੰਚਿਆ ਜਾਂ ਪੁਲਿਸ ਬੋਰਡ ਦਾ ਅਧਿਕਾਰੀ ਕੋਈ ਪਹੁੰਚਿਆ ਇੱਥੇ ਨਹੀਂ ਜੀ ਜਿਹੜੇ ਆਪਣੇ ਉਹ ਗ੍ਰਿਡਾਂ ਵਾਲੇ ਹੁੰਦੇ ਐਕਸੀਡੈਂਟ ਸਾਹਿਬ ਉਹ ਆਏ ਸੀਗੇ ਉਹਨਾਂ ਨੇ ਕਿਹਾ ਵੀ ਤੁਸੀਂ ਯਾਰ ਇਹ ਜੈਂਪਰ ਲਾ ਲੈਣ ਦਿਓ ਉਹਨਾਂ ਨੂੰ ਵੀ ਦੱਸਿਆ ਜੀ ਸਾਡੀ ਬਹੁਤ ਵੱਡੀ ਸਮੱਸਿਆ ਸਾਡੀ ਇੱਥੋਂ ਫਾਲਟ ਬਹੁਤ ਪੈਂਦਾ ਲਾਈਟ ਬਹੁਤ ਦੂਰੋਂ ਆਉਂਦੀ ਆ 1 ਵੋਲਟ ਚ ਨਹੀਂ ਆਉਂਦੀ ਦੂਰ ਕਰਕੇ ਅਸੀਂ ਹਾਂ ਤੁਸੀਂ ਜੈਂਪਰ ਲਾ ਲਓ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਿਹੜੀ ਸਾਡੀ ਲਾਈਨ ਆ ਜੋੜ ਦਿਓ ਅ ਐਨ ਐਸ ਐਚਓ ਸਾਹਿਬ ਫਤੌੜ ਦੇ ਵੀ ਤੇ ਨਿਹਾਲ ਸਿੰਘ ਵਾਲਾ ਦੇ ਵੀ ਪਹੁੰਚੇ ਹੋਏ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਉਹਨਾਂ ਨੇ ਅਸਵਿਸ਼ਣ ਦਵਾਇਆ ਤੁਹਾਨੂੰ ਕੋਈ ਬਸ ਜੀ ਅਸੀਂ ਆਪ ਦੀ ਗੱਲ ਰੱਖੀ ਆ ਉਹ ਕਹਿੰਦੇ ਸੀਗੇ ਵੀ ਕੋਈ ਨਹੀਂ ਸਮਾਂ ਲੈ ਲਓ ਥੋੜਾ ਜਿਹਾ ਪਰ ਇਹ ਸਮਾਂ ਜੀ ਇਹ ਗੱਲ ਤੋਂ ਮੁੱਕਰ ਜਾਂਦੇ ਆ ਜੇ ਅੱਜ ਬਹਿ ਕੇ ਅਸੀਂ ਟਾਈਮ ਲੈ ਲਿਆ ਠੀਕ ਆ ਜੀ ਇਹਨਾਂ ਨੇ ਫੇਰ ਉਸ ਗੱਲ ਤੋਂ ਮੁੱਕਰ ਜਾਣਾ ਗੱਲ ਤੇ ਨਹੀਂ ਖੜਨਾ ਅਸੀਂ ਜਿੰਨਾ ਚਿਰ ਮੰਨ ਲਓ ਵੀ ਇਹ ਜੈਂਪਰ ਫੇਰ ਲਾਉਣ ਦੇਵਾਂਗੇ ਜਿੰਨਾ ਟਾਈਮ ਆ ਸਾਡੀ ਲੈਂਡ ਨਹੀਂ ਪੂਰੀ ਹੁੰਦੀ ਲੈਂਡ ਚਲਾ ਦਿਓ ਸਾਡੀ ਤੇ ਜੈਂਪਰ ਲਾ ਲਓ ਠੀਕ ਹੈ ਮਾਮਲਾ ਕੀ ਅੱਜ ਜਿਹੜਾ ਤੁਹਾਡੇ ਪਿੰਡ ਇਕੱਠਾ ਕੀਤਾ ਹੈ ਬਾਈ ਜੀ ਇਹ ਮਾਮਲਾ ਅੱਜ ਦਾ ਨਹੀਂ ਚੱਲ ਰਿਹਾ ਤਕਰੀਬਨ 5 ਸਾਲ ਤੋਂ ਚੱਲ ਰਿਹਾ ਹੈਗਾ ਇਹ ਜਦੋਂ ਗ੍ਰੈਡ ਪਾਸ ਹੋਇਆ ਸੀ ਪਹਿਲਾਂ ਪਹਿਲਾਂ ਸੈਦੋ ਵੀ ਜ਼ਮੀਨ ਦੇ ਵਿੱਚ ਪਾਸ ਹੋਇਆ ਸੀਗਾ ਸੈਦੋ ਪਿੰਡ ਨੇ ਜ਼ਮੀਨ ਨਾਂ ਦੇਣ ਕਰਕੇ ਉਹ ਕਹਿੰਦੇ ਵੀ ਅਸੀਂ ਗ੍ਰੈਡ ਵੀ ਆਪਦੀ ਪੈਲੀ ਦੇ ਵਿੱਚ ਨਹੀਂ ਬਣਾਉਣਾ ਚਾਹੁੰਦੇ ਤੇ ਉਹਨਾਂ ਨੇ ਜਿਹੜਾ ਗ੍ਰੈਡ ਨੂੰ ਇਹ ਥਾਂ ਛੇ ਦਿੱਤਾ ਉਸ ਤੋਂ ਬਾਅਦ ਜਿਹੜਾ ਗ੍ਰੈਡਾ ਹੈਗਾ ਤਲਵੰਡੀ ਦੀ ਪੰਚਾਇਤ ਦੀ ਪੈਲੀ ਪੰਚਾਇਤ ਨੇ ਦੇ ਕੇ ਆਪਦੀ ਪੈਲੀ ਦੇ ਵਿੱਚ ਜਿਹੜਾ ਗ੍ਰੈਡ ਬਣਾਇਆ ਸੀਗਾ ਤੇ ਇਹਨਾਂ ਨੇ ਇਹ ਸਮਝੌਤਾ ਕਰਿਆ ਸੀ ਵੀ ਅਸੀਂ ਸੈਦੋ ਪਿੰਡ ਨੂੰ ਲਾਈਟ ਨਹੀਂ ਦੇਣੀ ਵੀ ਜੇਕਰ ਅਸੀਂ ਆਪਦੀ ਪੈਲੀ ਦੇ ਕੇ ਆਪਦਾ ਗ੍ਰਿਡ ਬਣਾਵਾਂਗੇ ਹੁਣ ਉਹ ਪਿਛਲੇ ਸਾਲ ਵੀ ੱੱਕਾ ਕਰਦੇ ਸੀ ਤੇ ਇੱਥੋਂ ਜਿਹੜੀਆਂ ਤਾਰਾ ਪਾਉਂਦੇ ਸਹਿਰੀ ਫੀਡਰ ਨੂੰ ਉਹ ਵੀ ਪਿੰਡ ਨੇ ਨਹੀਂ ਪਾਉਂ ਦਿੱਤੀਆਂ ਫੇਰ 6-7 ਮਹੀਨੇ ਪਹਿਲਾਂ ਵੀ ਉਹ ਜਿਹੜੀਆਂ ਤਾਰਾ ਪਾਉਂਦੇ ਸੀ ਫੇਰ ਇਹਨਾਂ ਨੇ ਕੀ ਕਰਿਆ ਤਲਵੰਡੀ ਪਿੰਡ ਦੇ ਲੋਕਾਂ ਨੇ ਇਕੱਠ ਕਰਕੇ ਕੇਸ ਪਾਤਾ ਕੇਸ ਪਾ ਕੇ ਤੇ ਇਹਦੀ ਜਿਹੜੀ ਸਟੇ ਹੋਈ ਵੀ ਆ ਤਲਵੰਡੀ ਪਿੰਡ ਦੇ ਹੱਕ ਦੇ ਵਿੱਚ ਅੱਜ ਜਿਹੜੀ ਲਾਈਟ ਆ ਇਹ 5 ਦਿਨਾਂ ਤੋਂ ਸਹਿਰੀ ਫੀਡਰ ਆਪਣਾ ਸਹਿਰੀ ਫੀਡਰ ਤੇ ਚਾਰ ਪਿੰਡਾਂ ਦੀ ਜਿਹੜੀ ਮੋਟਰ ਵਾਲੀ ਲਾਈਟ ਆ ਉਹ ਬੰਦ ਪਈ ਆ ਕਿਉਂਕਿ ਕੋਈ ਜਿਹੜਾ ਵੱਡਾ ਇਹਦੇ ਵਿੱਚ ਨੌਕਸ ਪੈ ਗਿਆ ਸੀਗਾ ਤੇ ਪਰਸੋ ਦੀਆਂ ਪਟਿਆਲੇ ਤੋਂ ਟੀਮਾਂ ਜਿਹੜੀਆਂ ਆਂਗ ਆਂਗ ਆ ਸੀ ਲੋਡ ਕਰਨ ਦੀ ਖਾਤਰ ਤੇ ਤਕਰੀਬਨ ਜਿਹੜਾ ਕੱਲ 1:30 ਵਜੇ ਉਹ ਫਾਲਟ ਦਾ ਪਤਾ ਲੱਗ ਗਿਆ ਸੀਗਾ ਤੇ ਜਿਹੜਾ ਫਾਲਟ ਦਾ ਪਤਾ ਲੱਗ ਗਿਆ ਸੀ ਇੱਕ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਅੱਗੇ ਉਹ ਖੰਭੇ ਦੇ ਉੱਤੋਂ ਜੈਂਪਰ ਵੱਢਿਆ ਗਿਆ ਸੀਗਾ ਵੱਢੇ ਮਹਿਕਮੇ ਨੇ ਵੱਢਿਆ ਸੀਗਾ ਕਿਉਂਕਿ ਜਿਹੜਾ ਤਕਨੀਕੀ ਖਰਾਬ ਹੋਣ ਕਰਕੇ ਉਹ ਜੈਂਪਰ ਵੱਢਣਾ ਪਿਆ ਤੇ ਜਦੋਂ ਅੱਜ ਸਰਕੋ ਸਵੇਰੋ ਜੈਂਪਰ ਲਾਉਣ ਲੱਗੇ ਉਹ ਜਿਹੜਾ ਖੰਭਾਗਾ ਉਹ ਸੈਦੋ ਦੇ ਜ਼ਮੀਨ ਦੇ ਵਿੱਚ ਖੰਭਾ ਲੱਗਿਆ ਹੋਇਆ ਅੱਜ ਸੈਦੋ ਦੇ ਲੋਕ ਇਕੱਠੇ ਹੋ ਕੇ ਉਹ ਜਿਹੜਾ ਖੰਭਾ ਦੇ ਉੱਤੋਂ ਜਿਹੜਾ ਜੈਂਪਰ ਨਹੀਂ ਲਾਉਂਦੇ ਦੇ ਰਹੇ ਤੇ ਇਧਰੋਂ ਜਿਹੜਾ ਮੰਨ ਲਓ ਵੀ ਤਲਵੰਡੀ ਪਿੰਡ ਹੋ ਗਿਆ ਅਲਕੜਾ ਹੋ ਗਿਆ ਮੱਝੂਕੇ ਹੋ ਗਿਆ ਤੇ ਖਰਕ ਸਿੰਘ ਵਾਲਾ ਹੋ ਗਿਆ ਇਹਦੇ ਚਾਰੇ ਪਿੰਡਾਂ ਦੇ ਕਿਸਾਨ ਆਗੂ ਆ ਗਏ ਤੇ ਇੱਥੇ ਜਿਹੜਾ ਉਹ ਜੈਂਪਰ ਪਵਾਉਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਜਿਹੜਾ ਉਹ ਪਿੰਡ ਵੀ ਜਿਹੜਾ ਅੱਧਾ ਇਕੱਠਾ ਹੋ ਕੇ ਇੱਥੇ ਆਇਆ ਵਾ ਤੇ ਇਧਰ ਵੀ ਚਾਰ ਪਿੰਡ ਜਿਹੜੇ ਇਕੱਠੇ ਹੋ ਕੇ ਆਏ ਵਾ ਤੇ ਇਹ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਆ ਵੰਡ محکمہ ਆ ਜਾਂ ਸੰਬੰਧਿਤ ਨਾਇਕਾ ਸੰਬੰਧਿਤ محکمہ ਵੀ ਖੜਾ ਹੈ ਇਹ ਕਿਸੇ ਵਕਤ ਵੀ ਮੰਨ ਲਓ ਦੋ ਪਿੰਡਾਂ ਦੀ ਲੜਾਈ ਹੋ ਸਕਦੀ ਹੈਗੀ ਜੇਕਰ ਕਿਸੇ ਦੇ ਕੋਈ ਵੀ ਛੱਟਪੇ ਡਜਦੀ ਆ ਇਹਦਾ ਬਿਜਲੀ ਮਹਿਕਮਾ ਤੇ ਪ੍ਰਸ਼ਾਸਨ ਹੀ ਖੁਦ ਜ਼ਿੰਮੇਵਾਰ ਹੋਵੇਗਾ ਕਿਸੇ ਵਕਤ ਵੀ ਇਹ ਟਕਰਾਅ ਹੋ ਸਕਦਾ ਹੈ ਕਿਉਂਕਿ ਇਹਨੂੰ ਪਹਿਲਾਂ 5-7 ਮਿੰਟ ਪਹਿਲਾਂ ਟਕਰਾਅ ਹੋਣ ਦੀ ਕੋਸ਼ਿਸ਼ ਹੋ ਗਈ ਸੀ ਮਹਿਕਮੇ ਨੇ ਰੋਕ ਲਈ ਠੀਕ ਆ